ਐਗਜ਼ਿਟ ਪੋਲ ਤਾਂ ਮੇਰੇ ਹਿਸਾਬ ਨਾਲ ਤਾਂ ਫੇਕ ਹੀ ਹੈ ਜੀ ਕੰਮ ਸਾਰਾ। ਇੱਕ ਮਾਹੌਲ ਬਣਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ, ਐਗਜ਼ੈਕਟਲੀ ਕਹਾਣੀ ਹੋਰ ਹੈ ਜੀ, ਦੱਸਿਆ ਕੁਝ ਹੋਰ ਜਾ ਰਿਹਾ। ਲੋਕਾਂ ਦੇ ਵਿੱਚ ਇੱਕ ਅਜੀਬ ਜੀ ਕਿਸਮ ਦੀ ਨਾ ਇੱਕ ਅੰਦਰ ਸ਼ਸ਼ੋਪੰਜ ਹੀ ਹੈ ਜੀ ਕਿ ਅਸੀਂ ਵੋਟ ਪਾਈ ਹੈ, ਪਤਾ ਨਹੀਂ ਗਈ ਕਿ ਨਹੀਂ ਗਈ। ਤੇ ਹੋ ਸਕਦਾ ਦੇਸ਼ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਮਤਲਬ ਕਿਤੇ ਨਾ ਕਿਤੇ ਵਿਰੋਧ ਹੈ।
ਤੁਸੀਂ EVM ਤੇ ਸ਼ੱਕ ਕਰਦੇ ਹੋ ਮਤਲਬ?
100% EVM ਜਿਹੜੀ ਹੈ 100% ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਸੰਭਾਵਨਾ ਕਿ ਕੁਝ ਨਾ ਕੋਈ ਗੜਬੜ ਹੋ ਸਕਦੀ ਹੈ ਜੀ। ਭਾਗਾਂ ਵਾਲਾ ਦਿਨ ਆ ਨਾਭਾ ਸ਼ਹਿਰ ਲਈ, ਨਾਭਾ ਵਿਧਾਨ ਸਭਾ ਲਈ, ਨਾਭਾ ਰਿਆਸਤ ਲਈ। ਖਾਟੂ ਸ਼ਾਹ ਮਹਾਰਾਜ ਦਾ ਮੰਦਿਰ ਦੀ ਜਿਹੜੀ ਭੂਮੀ ਪੂਜਨ ਹੋਇਆ, ਉਸ ਤੋਂ ਬਾਅਦ ਨੀਂਹ ਪੱਥਰ ਰੱਖਿਆ ਗਿਆ ਔਰ ਤਕਰੀਬਨ ਲਗਭਗ 2000 ਗਜ਼ ਦੇ ਆਸ-ਪਾਸ ਜਿਹੜੀ ਜਗ੍ਹਾ ਹੈ ਜੀ, ਸਾਰੀ ਜਗ੍ਹਾ ਮਹਾਰਾਜ ਦੀ ਹੈ, ਜਿੰਨੀ ਮਰਜ਼ੀ ਜਗ੍ਹਾ ਸਾਰੀ ਇਹਨਾਂ ਦੀ ਹੈ, ਸਾਰੀ ਧਰਤੀ ਇਹਨਾਂ ਦੀ ਹੈ। ਤੇ ਨੀਂਹ ਪੱਥਰ ਰੱਖਿਆ ਗਿਆ, ਬਹੁਤ ਸੰਗਤ ਪਹੁੰਚੀ ਹੈ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਨਾਭਾ ਦੀ ਸਮੂਹ ਸੰਗਤ ਨੂੰ, ਖਾਟੂ ਸ਼ਾਹ ਮਹਾਰਾਜ ਦੀ ਜਿੰਨੀ ਸੰਗਤ ਹੈ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਮੰਦਿਰ ਬਣਨ ਜਾ ਰਿਹਾ ਔਰ ਜਿੰਨੇ ਸ਼ਾਮ ਜੀ ਦੇ ਭਗਤ ਨੇ ਉਹ ਸਾਰੇ ਹੁਣ ਹੋਰ ਭਗਤੀ ਦੇ ਰੰਗ ਵਿੱਚ ਰੰਗੇ ਜਾਣਗੇ। ਜਿਹੜੇ ਖਾਟੂ ਸ਼ਾਮ ਜੀ ਜਾਂਦੇ ਨੇ ਹੁਣ ਇੱਥੇ ਵੀ ਸੇਵਾ ਕਰੋ। ਔਰ ਮੈਂ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਈਆ ਮੰਦਿਰ ਵਾਸਤੇ ਜਿਹੜਾ ਜੀ ਉਹ ਆਪਣੇ ਵੱਲੋਂ ਦਾਨ ਪਾ ਰਿਹਾ ਜੀ। ਸੱਚੇ ਪਾਤਸ਼ਾਹ ਕਿਰਪਾ ਕਰੇ, ਹੋਰ ਸੋਝੀ ਬਖਸ਼ੇ, ਹੋਰ ਕਿਰਪਾ ਕਰੇ ਸੱਚੇ ਪਾਤਸ਼ਾਹ, ਹੋਰ ਵੀ ਸੇਵਾ ਕਰਾਂਗੇ ਜੀ। ਸੋ ਬਹੁਤ ਬਹੁਤ ਮੁਬਾਰਕਾਂ ਸਮੂਹ ਸੰਗਤ ਨੂੰ।
ਐਗਜ਼ਿਟ ਪੋਲ ਨੂੰ ਕਿਵੇਂ ਵੇਖਦੇ ਹੋ ਜੀ?
ਜੀ ਸਰ,
ਐਗਜ਼ਿਟ ਪੋਲ ਜਿਹੜੇ ਆ ਰਹੇ ਨੇ, ਕਿਸ ਤਰ੍ਹਾਂ ਵਾਚ ਕਰਦੇ ਹੋ?
ਐਗਜ਼ਿਟ ਪੋਲ ਤਾਂ ਮੇਰੇ ਹਿਸਾਬ ਨਾਲ ਤਾਂ ਫੇਕ ਹੀ ਹੈ ਜੀ ਕੰਮ ਸਾਰਾ। ਇੱਕ ਮਾਹੌਲ ਬਣਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ, ਐਗਜ਼ੈਕਟਲੀ ਕਹਾਣੀ ਹੋਰ ਹੈ ਜੀ, ਦੱਸਿਆ ਕੁਝ ਹੋਰ ਜਾ ਰਿਹਾ। ਲੋਕਾਂ ਦੇ ਵਿੱਚ ਇੱਕ ਅਜੀਬ ਜੀ ਕਿਸਮ ਦੀ ਨਾ ਇੱਕ ਅੰਦਰ ਸ਼ਸ਼ੋਪੰਜ ਹੀ ਹੈ ਜੀ ਕਿ ਅਸੀਂ ਵੋਟ ਪਾਈ ਹੈ, ਪਤਾ ਨਹੀਂ ਗਈ ਕਿ ਨਹੀਂ ਗਈ। ਤੇ ਹੋ ਸਕਦਾ ਦੇਸ਼ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਮਤਲਬ ਕਿਤੇ ਨਾ ਕਿਤੇ ਵਿਰੋਧ ਹੈ।
ਤੁਸੀਂ EVM ਤੇ ਸ਼ੱਕ ਕਰਦੇ ਹੋ ਮਤਲਬ?
100% EVM ਜਿਹੜੀ ਹੈ 100% ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਸੰਭਾਵਨਾ ਕਿ ਕੁਝ ਨਾ ਕੋਈ ਗੜਬੜ ਹੋ ਸਕਦੀ ਹੈ ਜੀ।
ਇੰਡੀਆ ਗੱਠਜੋੜ ਵੀ ਆਸ਼ੰਕਾ ਜਤਾ ਰਿਹਾ ਕਿ EVM ਤੇ VVPAT ਦੇ ਮਿਲਾਨ ਕੀਤਾ ਜਾਵੇ, ਕਿਸ ਤਰ੍ਹਾਂ ਦੇ?
ਦੇਖੋ, ਜੇ ਤਾਂ VVPAT ਨਾਲ ਮਿਲਾਨ ਹੁੰਦਾ ਜੀ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਜੀ। ਜੇ VVPAT ਨਾਲ ਮਿਲਾਨ ਨਹੀਂ ਹੁੰਦਾ ਜੀ ਤਾਂ ਫਿਰ ਕਿਤੇ ਨਾ ਕਿਤੇ ਗੜਬੜ।